ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਨਾ ਤੁਹਾਨੂੰ ਦੋ ਕੱਟੀਆਂ ਦਿਖਾਉਣੇ ਆ ਬਾਈ। ਕੱਟੀਆਂ ਕਾਹਦੀਆਂ, ਨਗੀਨੇ ਹੀ ਆ ਗਏ ਬਾਈ ਦੋਵੇਂ, ਫੁੱਲ ਸਾਈਨਿੰਗ ਤੇ ਫੁੱਲ ਚਮਕਣੀਆਂ। ਟੀਕਾ ਐ ਲੈ ਲਓ ਵੀ ਮੂਹਰੇ ਲੈ ਲੈਣਗੀਆਂ ਕਰਮ ਵਾਲੀਆਂ, ਚੌੜੀ ਚੜਾਈਆਂ ਫੁੱਲ। ਪਹਿਲੇ ਨੰਬਰ ਤੇ ਨੀਲੀ ਰਾਵੀ ਦਿਖਾਉਣੇ ਆ ਬਾਈ ਤੁਹਾਨੂੰ। ਕਿੰਨੀ ਉਮਰ ਦੀ ਆ ਗਈ ਬਾਈ?
ਇਹ ਬਾਈ ਅਠਾਰਾਂ ਅਠਾਰਾਂ ਮਹੀਨਿਆਂ ਦੇ ਦੋਨੇ।
ਦੋਵਾਂ ਦੀ ਉਮਰ ਇੱਕੋ ਜਿਹੀ ਬਾਈ, ਅਠਾਰਾਂ ਅਠਾਰਾਂ ਮਹੀਨਿਆਂ ਦੀ ਆ। ਕੱਦ ਕੁੱਦ ਨਾ ਦੋਨਾਂ ਦੇ ਇੱਕੋ ਜਿਹੀ ਆ। ਤੇ ਮੁੱਲ ਤੁਸੀਂ ਕਹੋਗੇ ਹੁਣ ਬਾਈ ਨੇ ਤੀਹ ਜਾਂ ਪੈਂਤੀ ਕਰਿਆ ਹੋਊ, ਇੱਕ ਦਾ ਨਾ ਤੀਹ ਆ ਨਾ ਪੈਂਤੀ ਆ, ਇੱਕ ਦਾ ਮੁੱਲ ਸਤਾਈ ਆ ਤੇ ਦੂਜੀ ਦਾ ਬਾਈ ਕਿੰਨਾ ਗਾ?
ਇਹਦਾ ਛੱਬੀ ਹਜ਼ਾਰ ਰੁਪਇਆ ਬਾਈ।
ਇਹਦਾ ਛੱਬੀ ਹਜ਼ਾਰ ਰੁਪਿਆ। ਇੱਕੋ ਜਿਹੀਆਂ ਬਾਈ ਭੈਣਾਂ ਹੀ ਲੱਗਦੀਆਂ ਦੇਖਣ ਨੂੰ ਹਨਾ।
ਹਾਂ ਬਈ ਹਾਂ।
ਤੇ ਕੁਆਲਿਟੀ ਦੇਖੋ ਬਾਈ, ਫੇਸ, ਰੰਗ ਰੂਪ, ਰੰਗ ਢੰਗ, ਕੁਆਲਿਟੀ ਬਾਈ। ਮਦਰਾਂ ਦਾ ਕੋਈ ਰਿਕਾਰਡ ਇਹਨਾਂ ਦਾ?
ਬਾਈ ਚੰਗਾ ਪੂਰਾ ਮਤਲਬ ਰਿਕਾਰਡ, ਚੰਗੀਆਂ ਮਈਆਂ ਦੀਆਂ ਕੱਟੀਆਂ ਜੀ।
ਠੀਕ ਆ। ਥਣਾ ਦਾ ਸਾਈਜ਼ ਇੱਕ ਨੰਬਰ, ਬਹੁਤ ਸੋਹਣੇ ਥਣ ਆ ਗਏ ਬਾਈ, ਐ ਨਹੀਂ ਫੋਟ ਆ ਜਾਂ ਸਾਂਗ ਆ, ਖੁੱਲੇ ਥਣਾਂ ਦੀਆਂ ਪੂਰਾਂ ਦੀਆਂ ਕਿ ਨਹੀਂ।
ਹਾਂ ਬਈ ਹਾਂ।
ਤੇ ਅੱਗੇ ਬਾਈ ਦੋ ਨੰਬਰ, ਇਹ ਵੀ ਅਠਾਰਾਂ ਮਹੀਨਿਆਂ ਦੀ ਆ ਗਈ ਨਾ, ਤੇ ਇਹਦਾ ਮੁੱਲ ਛੱਬੀ ਹਜ਼ਾਰ ਆ ਗਿਆ ਹਨਾ।
ਹਾਂ ਬਈ ਇਹ ਵੀ ਅਠਾਰਾਂ ਮਹੀਨੇ। ਹਾਂ ਬਈ ਹਾਂ।
ਤੇ ਕੁਆਲਿਟੀ ਇਹਦੀ ਵੀ ਥਣਾਂ ਦੀ ਚੰਗੀ ਆ, ਫੇਸ ਵਗੈਰਾ ਬੜਾ ਪਿਆਰਾ ਬਾਈ, ਸਿੰਗ ਨਾਲੋਂ ਮੋੜਨਗੀਆਂ। ਤੇ ਮੁੱਲ ਜਿਹੜੇ ਬਾਈ ਨੇ ਰੱਖੇ ਇਹਨਾਂ ਦੇ ਜਾਇਜ਼ ਰੱਖਿਆ। ਪਿੰਡ ਵੀਰ ਦਾ ਜਿਉਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਨੇੜੇ ਬਾਈ ਨੂੰ ਇਧਰੋਂ ਰਹਿ ਜਾਂਦਾ, ਪਿੱਥੋਂ ਪਿੰਡ ਬਦਿਆਲਾ ਤੇ ਚੌ ਇਹ ਪਿੰਡ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਠੀਕ ਹੈ ਬਾਈ।